ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਉਦਯੋਗ ਮੰਤਰੀ ਸੰਜੀਵ ਅਰੋੜਾ ਨੇ ਕੀਤਾ ਐਲਾਨ, ਸਰਕਾਰ ਨੇ ਵੱਖ-ਵੱਖ ਖੇਤਰਾਂ 'ਚ ਬਣਾਈਆਂ ਬਾਈ ਕਮੇਟੀਆਂ, ਨਵੀਂ ਉਦਯੋਗਿਕ ਨੀਤੀ ਹੋਵੇਗੀ ਤਿਆਰ। ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਭੀਖ ਮੰਗਣ ਵਾਲੇ ਬੱਚਿਆਂ ਦਾ ਕਰਵਾਇਆ ਜਾਵੇਗਾ ਡੀਐਨਏ ਟੈਸਟ, ਬਾਲ ਕਮਿਸ਼ਨ ਨੇ ਦੱਸਿਆ ਕਾਰਨ। ਬੇਅਦਬੀ ਮਾਮਲੇ ਤੇ ਘਿਰੀ ਕਾਂਗਰਸ, ਅਕਾਲੀ ਦਲ ਨੇ ਘੇਰੇ ਕਾਂਗਰਸ ਦੇ ਦਫ਼ਤਰ, ਪ੍ਰਗਟ ਸਿੰਘ ਦੇ ਬਿਆਨ ਤੇ ਹੋਇਆ ਵਿਵਾਦ। ਗੁਰਚਰਨ ਸਿੰਘ ਗਰੇਵਾਲ ਨੇ ਸ਼ਰਧਾਲੂਆਂ ਨੂੰ ਕੀਤੀ ਅਪੀਲ, ਸਭ ਕਰ ਸਕਦੇ ਨੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ, ਧਮਕੀਆਂ ਭੇਜਣ ਵਾਲਿਆਂ ਨੂੰ ਦਿੱਤੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨ ਕਾਂਗਰਸ ਦੇ ਦਫ਼ਤਰ ਨੂੰ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਖਾਲੀ ਕਰਵਾ ਲਿਆ ਗਿਆ। ਇਸ ਤੇ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਬਣਾਇਆ। ਬਿੱਟੂ ਨੇ ਕਿਹਾ ਕਿ ਜੋ ਪਾਰਟੀਆਂ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਬਿੱਟੂ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਿਹਾ ਕਿ ਸਾਰੇ ਕਾਂਗਰਸ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰ ਲਓ। ਲੁਧਿਆਣਾ ਵਿੱਚ ਕਾਂਗਰਸ ਪਾਰਟੀ ਦਾ ਦਫ਼ਤਰ ਖਾਲੀ ਕਰਵਾਉਣ ਤੋਂ ਬਾਅਦ ਸਮਾਨ ਬਾਹਰ ਰਖਵਾਏ ਜਾਣ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਕਾਂਗਰਸ ਤੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਜਿਹੜੀਆਂ ਪਾਰਟੀਆਂ ਆਪਣਾ ਵਿਰਸਾ ਤੇ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਪਾਰਟੀਆਂ ਖਤਮ ਹੋ ਜਾਂਦੀਆਂ ਨੇ। ਉਹਨਾਂ ਕਿਹਾ ਕਿ ਇਸ ਕਾਂਗਰਸ ਦਫ਼ਤਰ ਵਿੱਚ ਕਈ ਪੀੜ੍ਹੀਆਂ ਤੱਕ ਬੈਠ ਕੇ ਕਈ ਵਿਉਂਤਬੰਦੀਆਂ ਬਣਾਈਆਂ ਗਈਆਂ ਨੇ। ਬਿੱਟੂ ਨੇ ਕਈ ਸ਼ਹੀਦਾਂ ਦਾ ਜ਼ਿਕਰ ਕਰਦੇ ਹੋਏ ਕਿਹਾ, ਕਈ ਵੱਡੇ ਨੇਤਾ ਵੀ ਇਸ ਦਫ਼ਤਰ ਵਿੱਚ ਬੈਠਦੇ ਰਹੇ ਨੇ ਅਤੇ ਅੱਜ ਕਾਂਗਰਸ ਇਸ ਦਫ਼ਤਰ ਨੂੰ ਨਹੀਂ ਬਚਾ ਸਕੀ। ਉਹਨਾਂ ਕਿਹਾ ਕਿ ਕਿਸੇ ਸਮੇਂ ਇਸ ਦਫ਼ਤਰ ਵਿੱਚ ਅਮਰ ਸ਼ਹੀਦ ਸਾਬਕਾ ਸੀਐਮ ਬੇਅੰਤ ਸਿੰਘ ਬਤੌਰ ਜ਼ਿਲ੍ਹਾ ਪ੍ਰਧਾਨ ਕੰਮ ਕਰਦੇ ਰਹੇ ਨੇ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਉਹ ਉੱਥੇ ਬੈਠਦੇ ਰਹੇ।
ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ, ਜਿੱਥੇ ਕਾਂਗਰਸ ਪਾਰਟੀ ਦਾ ਦਫ਼ਤਰ, ਜਿੱਥੋਂ ਮੈਂ ਸਮਝਦਾ ਐਡੇ ਬੜੇ ਲੀਡਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ, ਉਦੋਂ ਬਾਅਦ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ, ਸੀਐਮ ਬਣ ਕੇ ਇੱਥੇ ਬੈਠਦੇ ਰਹੇ। ਇੱਥੇ ਸਾਡੇ ਸਤਿਕਾਰਯੋਗ ਸਤਪਾਲ ਮਿੱਤਲ ਜੀ, ਸਾਡੇ ਸਤਿਕਾਰਯੋਗ ਪਾਂਡੇ ਜੀ ਤੇ ਸਾਡੇ ਅਨੇਕਾਂ ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫ਼ਤਰ 'ਚ ਬਹਿੰਦੇ ਰਹੇ, ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ, ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ, ਕਿਵੇਂ ਅੱਤਵਾਦ ਦੇ ਨਾਲ ਲੜਾਈ ਲੜੀ, ਕਿਵੇਂ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ। ਇਹ ਲੁਧਿਆਣੇ ਦਾ, ਪੰਜਾਬ ਦਾ, ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ, ਚਾਰ ਚਾਰ ਪੀੜ੍ਹੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰਦੀਆਂ ਰਹੀਆਂ। ਅੱਜ ਅਫਸੋਸ ਹੋਇਆ, ਅਫਸੋਸ ਹੋਇਆ ਵੀ ਅੱਜ ਉਸ ਕਾਂਗਰਸ ਭਵਨ, ਉਸ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ। ਠੀਕ ਆ, ਮੈਂ ਵੀ ਉੱਥੇ ਐਮਪੀ ਰਿਹਾ, ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ, ਉਹ ਚਲੋ ਗੱਲਾਂ 'ਚ ਨਹੀਂ ਮੈਂ ਪੈਣਾ ਚਾਹੁੰਦਾ। ਪਰ ਅੱਜ ਬਹੁਤ ਦੁੱਖ ਹੋਇਆ ਵੀ ਇਹ ਪਾਰਟੀ ਜਿਹੜੇ ਆਪਣੇ ਦਫ਼ਤਰਾਂ ਨੂੰ ਨਹੀਂ ਬਚਾ ਸਕੀ, ਅੱਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਘਪਲੇ ਨੇ ਜਿਹੜੇ, ਉਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਏ।
ਗਾਂਧੀ ਫੈਮਿਲੀ ਨੇ ਕਿਸ ਤਰੀਕੇ ਨਾਲ ਰੌਲੇ ਪੈ ਰਹੇ ਆ, ਸੀਬੀਆਈ ਦੇ ਕੇਸ ਪਏ ਹੋਏ ਆ, ਉਹ ਬਿਲਡਿੰਗਾਂ ਦੇ ਵੀ ਰੌਲੇ ਚੱਲਦੇ ਆ। ਪਰ ਜਿਹੜੀ ਆਪਣੀ ਬਿਲਡਿੰਗ ਜਿੱਥੇ ਖੂਨ ਪਸੀਨਾ ਕਾਂਗਰਸ ਦਾ ਡੁੱਲਿਆ ਏ, ਪਤਾ ਨਹੀਂ ਅਨੇਕਾਂ ਵਾਰ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਇੱਥੇ ਝੰਡੇ ਲਹਿਰਾਏ ਆ। ਅੱਜ ਮੈਂ ਵਰਕਰ ਨੂੰ ਕਹਿਣਾ ਚਾਹੁੰਦਾ ਕਾਂਗਰਸ ਦੇ ਨੂੰ ਵੀ ਕਿੰਨਾ ਦਿਲ ਟੁੱਟਿਆ ਹੋਊ ਅੱਜ। ਇਸੇ ਕਰਕੇ ਇਹ ਪਾਰਟੀਆਂ ਛੱਡੀਆਂ ਨੇ ਵੀ ਇੱਥੇ ਕੋਈ ਕਦਰਾਂ ਕੀਮਤਾਂ ਨਹੀਂ।
ਤੁਹਾਨੂੰ ਦੱਸ ਦਈਏ ਕਿ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਨੇ ਸਪਸ਼ਟ ਕੀਤਾ ਹੈ ਕਿ ਕੋਰਟ ਦੇ ਹੁਕਮ ਤੋਂ ਬਾਅਦ ਦਫ਼ਤਰ ਖਾਲੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਪੱਚੀ ਸਾਲਾਂ ਤੋਂ ਕਾਂਗਰਸ ਨੇ ਇਸ ਦਫ਼ਤਰ ਦਾ ਕਿਰਾਇਆ ਨਹੀਂ ਭਰਿਆ ਸੀ। ਪੰਜਾਬ ਸਰਕਾਰ ਨੇ ਨਵੀਂ ਉਦਯੋਗਿਕ ਨੀਤੀ ਬਣਾਉਣ ਲਈ ਸੂਬੇ ਭਰ ਵਿੱਚ ਬਾਈ ਵੱਖ-ਵੱਖ ਉਦਯੋਗਿਕ ਕਮੇਟੀਆਂ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ। ਹਰੇਕ ਕਮੇਟੀ ਵਿੱਚ ਇੱਕ ਚੇਅਰਮੈਨ ਤੋਂ ਇਲਾਵਾ ਅੱਠ ਤੋਂ ਦਸ ਮੈਂਬਰ ਹੋਣਗੇ। ਇਹਨਾਂ ਸਾਰਿਆਂ ਨੂੰ ਆਪਣੇ ਖੇਤਰਾਂ ਦੇ ਲੋਕਾਂ ਦੇ ਵਿਚਾਰ ਇਕੱਠੇ ਕਰਨ ਅਤੇ ਸਰਕਾਰ ਨੂੰ ਦੇਣ ਲਈ ਕਿਹਾ ਗਿਆ ਹੈ। ਮੰਤਰੀ ਸੰਜੀਵ ਅਰੋੜਾ ਨੇ ਕਿਹਾ ਕਿ ਸਰਕਾਰ ਸਾਰਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਲਾਭ ਦੇਣਾ ਚਾਹੁੰਦੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਸੂਬੇ ਦੀ ਇੰਡਸਟਰੀ ਨੂੰ ਲੈ ਕੇ ਵੱਡੇ ਐਲਾਨ ਕੀਤੇ ਹਨ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਇੰਡਸਟਰੀ ਦੀਆਂ ਵੱਖ-ਵੱਖ ਕਮੇਟੀਆਂ ਬਣਾਉਣ ਜਾ ਰਹੀ ਹੈ। ਇਸ ਦੇ ਤਹਿਤ ਹਰ ਸੈਕਟਰ 'ਚ ਇੱਕ ਕਮੇਟੀ ਬਣਾਈ ਜਾਵੇਗੀ, ਜਿਸ 'ਚ ਅੱਠ ਜਾਂ ਦਸ ਮੈਂਬਰ ਹੋਣਗੇ। ਇਹ ਕਮੇਟੀਆਂ ਦੋ ਸਾਲ ਲਈ ਬਣਾਈਆਂ ਜਾਣਗੀਆਂ। ਹਰ ਕਮੇਟੀ ਦਾ ਇੱਕ ਚੇਅਰਮੈਨ ਹੋਵੇਗਾ ਤੇ ਹਰ ਕਮੇਟੀ ਦੀ ਪਹਿਲੀ ਰਿਪੋਰਟ ਪੰਤਾਲੀ ਦਿਨਾਂ ਦੇ ਅੰਦਰ-ਅੰਦਰ ਦੇਣੀ ਲਾਜ਼ਮੀ ਹੋਵੇਗੀ। ਸੰਜੀਵ ਅਰੋੜਾ ਨੇ ਕਿਹਾ ਕਿ ਜਲਦੀ ਤੋਂ ਜਲਦੀ ਕਮੇਟੀਆਂ ਦੇ ਸੁਝਾਅ ਲੈ ਕੇ ਇੰਡਸਟਰੀ ਸੰਬੰਧੀ ਨਵੀਂ ਪਾਲਿਸੀ ਲਿਆਂਦੀ ਜਾਵੇਗੀ। ਅਰੋੜਾ ਨੇ ਕਿਹਾ ਕਿ ਇਹ ਕਮੇਟੀਆਂ ਸਰਕਾਰ ਨੂੰ ਸਲਾਹ ਦੇਣਗੀਆਂ ਕਿ ਉਹਨਾਂ ਨੂੰ ਆਪਣੇ ਸੈਕਟਰ ਵਿੱਚ ਕਿਸ ਚੀਜ਼ ਦੀ ਲੋੜ ਹੈ ਤੇ ਸਰਕਾਰ ਦੀ ਪਾਲਿਸੀ 'ਚ ਕੀ ਬਦਲਾਅ ਹੋਣੇ ਚਾਹੀਦੇ ਨੇ।
ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ। ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ, ਜਿਹਦੇ 'ਚ ਅੱਠ ਤੋਂ ਦਸ ਮੈਂਬਰ ਹੋਣਗੇ ਔਰ ਇਹ ਕਮੇਟੀਆਂ ਦੋ ਸਾਲ ਲਈ ਹੋਣਗੀਆਂ। ਇਹ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ, ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ, ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ। ਕੀ ਹੁੰਦਾ, ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਿੱਤੀ, ਉਹ ਇੱਕ ਸੈਕਟਰ ਨੂੰ ਸੂਟ ਕਰਦੀ, ਦੂਜੇ ਨੂੰ ਨਹੀਂ ਕਰਦੀ। ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਹੈ, ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ।
ਵੱਡੇ ਐਲਾਨ ਕਰਦੇ ਹੋਏ ਮੰਤਰੀ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਦਾ ਫਾਇਦਾ ਇਹ ਹੋਵੇਗਾ ਕਿ ਜਿਸ ਇੰਡਸਟਰੀ ਨੂੰ ਜੋ ਚਾਹੀਦਾ ਹੈ, ਉਸ ਨੂੰ ਉਹ ਹੀ ਮਿਲੇਗਾ। ਉਹਨਾਂ ਕਿਹਾ ਕਿ ਕੁੱਲ ਬਾਈ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ ਤੇ ਇਕੱਲੇ ਟੈਕਸਟਾਈਲ ਇੰਡਸਟਰੀ ਲਈ ਤਿੰਨ ਕਮੇਟੀਆਂ ਬਣਾਈਆਂ ਗਈਆਂ ਨੇ, ਜਦੋਂ ਕਿ ਬਾਕੀ ਸਾਰੇ ਸੈਕਟਰਾਂ ਲਈ ਇੱਕ ਇੱਕ ਕਮੇਟੀ ਬਣਾਈ ਗਈ ਹੈ। ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਹਰਮੰਦਰ ਸਾਹਿਬ ਨੂੰ ਲਗਾਤਾਰ ਤੀਜੇ ਦਿਨ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ, ਜਿਸ ਦੇ ਚੱਲਦੇ ਸੀਮਾ ਸੁਰੱਖਿਆ ਬਲ ਦੇ ਬੰਬ ਦਸਤੇ ਤੇ ਪੁਲਿਸ ਵੱਲੋਂ ਤਾਇਨਾਤੀ ਸੁਰੱਖਿਆ ਵਧਾਈ ਗਈ ਹੈ। ਇਸ ਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਦੇ ਸ਼ਰਾਰਤ ਦਾ ਹਿੱਸਾ ਹੈ। ਉਹਨਾਂ ਕਿਹਾ ਕਿ ਸੰਗਤ ਨੂੰ ਡਰਨ ਦੀ ਜ਼ਰੂਰਤ ਨਹੀਂ।
ਸ਼੍ਰੀ ਹਰਿਮੰਦਰ ਸਾਹਿਬ ਨੂੰ ਧਮਾਕੇ ਨਾਲ ਉਡਾਉਣ ਦੀ ਧਮਕੀ ਤੇ ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਉਹਨਾਂ ਕਿਹਾ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਸਦੀਆਂ ਤੋਂ ਅਜਿਹੇ ਲੋਕ ਆਏ ਜੋ ਧਮਕਾਉਂਦੇ ਰਹੇ ਤੇ ਚਲੇ ਗਏ। ਸ਼੍ਰੀ ਗੁਰੂ ਰਾਮਦਾਸ ਜੀ ਦਾ ਇਹ ਪਵਿੱਤਰ ਸਥਾਨ ਚੜ੍ਹਦੀ ਕਲਾ ਵਿੱਚ ਰਿਹਾ ਤੇ ਰਹੇਗਾ, ਪਰ ਧਮਕਾਉਣ ਵਾਲਿਆਂ ਦੀ ਹਸਤੀ ਮਿਟ ਗਈ। ਉਹਨਾਂ ਹੁਣ ਫਿਰ ਧਮਕਾਉਣ ਵਾਲਿਆਂ ਨੂੰ ਸਾਫ਼ ਸੁਨੇਹਾ ਦਿੱਤਾ ਹੈ ਕਿ ਚੜ੍ਹ ਕੇ ਆਏ ਨੂੰ ਤੇਗ ਤੇ ਨਿਵ ਕੇ ਆਏ ਨੂੰ ਦੇਗ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਇੱਥੇ ਧਮਕਾਉਣ, ਡਰਾਉਣ ਤੇ ਹਮਲੇ ਬੋਲਣ ਵਾਲੇ ਬਹੁਤ ਆਏ, ਪਰ ਹੁਣ ਕਿਸੇ ਦਾ ਨਾਂ ਨਿਸ਼ਾਨ ਨਹੀਂ ਬਚਿਆ।
ਕੁਝ ਧਮਕੀ ਭਰੇ ਪੱਤਰ ਆਏ, ਪਹਿਲਾਂ ਆਇਆ, ਦੁਬਾਰਾ ਫੇਰ ਆਇਆ। ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਸ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਹੋਰ ਆ, ਉਹ ਉੱਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ ਅੰਦਰ। ਪ੍ਰੈਮਿਸਿਸ ਤਾਂ ਨਹੀਂ ਕਹਿ ਸਕਦੇ, ਚਲੋ ਸਰਾਵਾਂ ਵਾਲੇ ਪਾਸੇ ਦੀ। ਸੰਗਤ ਨੂੰ ਚੰਗਾ ਜਿਹਾ ਨਹੀਂ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜੀ ਜਿਹੀ ਚੀਜ਼ ਜ਼ਰੂਰ ਬਣੀ ਆ, ਪਰ ਕੀ ਆ ਵੀ ਸਾਨੂੰ ਥੋੜਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਕਿ ਜੀ ਇੱਥੇ ਧਮਕੀ ਆਈ ਆ, ਸਾਡੀ ਇੱਕ ਡਿਊਟੀ ਆ, ਭਾਵੇਂ ਉਹਨਾਂ ਦੀ ਭਾਵਨਾ ਗਲਤ ਨਾ ਵੀ ਹੋਵੇ। ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੁਝ ਸ਼ਰਾਰਤੀ ਸ਼ਕਤੀਆਂ ਕੰਮ ਕਰਦੀਆਂ। ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਡਰਾਉਣ ਧਮਕਾਉਣ ਦੀ ਗੱਲ ਆਈ, ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਆ, ਨਤਮਸਤਕ ਹੁੰਦੇ ਆ ਉਹ। ਪਰ ਇੱਥੇ ਦਾ ਇੱਕ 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 ਕਹਾਵਤ ਆ, ਇੱਕ ਨਾਅਰਾ ਵਾ, ਇੱਕ ਬੋਲਾ ਵਾ, ਕਹਿੰਦੇ ਵੀ ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤੇਗ ਆ, ਜਿਹੜਾ ਨਿਵ ਕੇ ਆਉਂਦਾ ਉਹਨੂੰ ਦੇਗ ਆ। ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ। ਸੋ ਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ, ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ, ਇੱਥੇ ਲੜਾਈ ਲੜਨ ਵਾਲੇ ਯੋਧੇ ਆ। ਇੱਥੇ ਹਰੇਕ ਚੜ੍ਹ ਆਏ ਦੁਸ਼ਮਣ ਨੂੰ ਉਹਨਾਂ ਨੂੰ ਵੰਗਾਰਨਾ, ਉਹਨਾਂ ਨੂੰ ਸਬਕ ਸਿਖਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਹੈ। ਪਰ ਇਹ ਕੋਈ ਸ਼ਰਾਰਤਾਂ ਜਿਹੜੀਆਂ ਜਾਣਬੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਜਿਹੜਾ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਸਿੱਖੀ ਦੇ ਇਤਿਹਾਸ ਜਾਂ ਸਿੱਖੀ ਦੇ ਕਿਤਾਬ ਦਾ ਇਹ ਪੰਨਾ ਹੀ ਨਹੀਂ ਹੈ। ਸੋ ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਆ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ। ਜੇ ਉਹਨਾਂ ਦੇ ਵਿੱਚ ਜਾਨ ਜਾਂ ਜੁਰਤ ਹੈਗੀ ਆ ਉਹ ਸਾਹਮਣੇ ਆਉਣ, ਤੇ ਜੇ ਸਾਹਮਣੇ ਨਹੀਂ ਆ ਸਕਦੇ ਤਾਂ ਘੱਟੋ ਘੱਟ ਪੁਰਾਣਾ ਇਤਿਹਾਸ ਅਬਦਾਲੀਆਂ ਤੋਂ ਪੁੱਛ ਲਓ, ਮੀਰ ਮਨੂਆਂ ਤੋਂ ਪੁੱਛ ਲਓ, ਇੰਦਰਾ ਗਾਂਧੀ ਦੇ ਫਰਜ਼ੰਦ ਤੋਂ ਪੁੱਛ ਲਓ, ਬਾਕੀ ਹੋਰ ਜਿੰਨੇ ਆ ਵੈਦਿਆ ਵਰਗੇ, ਬਰਾੜ ਵਰਗਿਆਂ ਦੇ, ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ।
ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ, ਜਿਸ ਦੇ ਚੱਲਦੇ ਐਸਜੀਪੀਸੀ ਦੇ ਪੇਜ ਤੇ ਈਮੇਲਾਂ ਆ ਰਹੀਆਂ ਨੇ, ਜਿਸ ਤੇ ਚਿੰਤਾ ਜਤਾਉਂਦੇ ਹੋਏ ਐਸਜੀਪੀਸੀ ਵੱਲੋਂ ਸੁਰੱਖਿਆ ਦੀ ਮੰਗ ਵੀ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਭਰ 'ਚ ਕਾਂਗਰਸੀ ਦਫ਼ਤਰਾਂ ਦੇ ਬਾਹਰ ਵਿਰੋਧ ਪ੍ਰਦਰਸ਼ਨ ਕੀਤੇ। ਇਸ ਦੌਰਾਨ ਕਾਂਗਰਸ ਪਾਰਟੀ ਦੇ ਪੁਤਲੇ ਵੀ ਸਾੜੇ ਗਏ। ਸਰਬਜੀਤ ਝਿੰਜਰ ਨੇ ਕਿਹਾ ਕਿ ਕਾਂਗਰਸੀ ਵਿਧਾਇਕ ਨੇ ਬੇਅਦਬੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਵੱਡਾ ਸੱਚ ਦੱਸਿਆ ਹੈ। ਉਹਨਾਂ ਪ੍ਰਗਟ ਸਿੰਘ ਨੂੰ ਕਿਹਾ ਹੈ ਕਿ ਉਹ ਦੱਸਣ ਕਿ ਕਾਂਗਰਸ ਦੀ ਸਰਕਾਰ ਵਿੱਚ ਉਹ ਮੰਤਰੀ ਕੌਣ ਸੀ ਜੋ ਪੰਜ ਸਾਲਾਂ ਤੱਕ ਬੇਅਦਬੀ ਤੇ ਰਾਜਨੀਤੀ ਕਰਦੇ ਰਹੇ।
ਸ਼੍ਰੋਮਣੀ ਅਕਾਲੀ ਦਲ ਨੇ ਪੂਰੇ ਪੰਜਾਬ ਵਿੱਚ ਕਾਂਗਰਸ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ। ਇਸ ਦੌਰਾਨ ਕਾਂਗਰਸ ਪਾਰਟੀ ਦੇ ਪੁਤਲੇ ਸਾੜੇ ਗਏ। ਇਹ ਪ੍ਰਦਰਸ਼ਨ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦੇ ਬਿਆਨ ਤੋਂ ਬਾਅਦ ਸਾੜੇ ਜਾ ਰਹੇ ਨੇ, ਜਿਸ ਵਿੱਚ ਪ੍ਰਗਟ ਸਿੰਘ ਨੇ ਕਿਹਾ ਕਿ ਸਾਰੀਆਂ ਸਰਕਾਰਾਂ ਨੇ ਬੇਅਦਬੀ ਦੇ ਮੁੱਦਿਆਂ ਤੇ ਸਿਆਸਤ ਕੀਤੀ ਹੈ। ਇਸ ਦੇ ਨਾਲ ਉਹਨਾਂ ਵਿਧਾਨ ਸਭਾ ਵਿੱਚ ਕਿਹਾ ਸੀ ਕਿ ਕਾਂਗਰਸ ਪਾਰਟੀ ਦੇ ਕੁਝ ਵੱਡੇ ਲੀਡਰਾਂ ਨੇ ਵੀ ਇਹੀ ਕੀਤਾ ਹੈ, ਜਿਸ ਤੋਂ ਬਾਅਦ ਉਹ ਲਗਾਤਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ। ਇਸੇ ਦੌਰਾਨ ਵਿਰੋਧੀਆਂ ਵੱਲੋਂ ਕਾਂਗਰਸ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਜਲੰਧਰ ਵਿੱਚ ਕੀਤੇ ਜਾ ਰਹੇ ਪ੍ਰਦਰਸ਼ਨ ਵਿੱਚ ਸਰਬਜੀਤ ਸਿੰਘ ਝਿੰਜਰ ਨੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਤੋਂ ਸਵਾਲ ਕਰਦੇ ਹੋਏ ਕਿਹਾ ਕਿ ਉਹ ਉਸ ਵਿਧਾਇਕ ਜਾਂ ਮੰਤਰੀ ਦਾ ਨਾਮ ਲੈਣ ਜੋ ਅਜਿਹਾ ਕਰ ਰਿਹਾ ਸੀ।
ਦੋ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਮਤਲਬ ਇਹਨਾਂ ਦਾ ਐਮਐਲਏ ਕਾਂਗਰਸ ਦਾ ਪ੍ਰਗਟ ਸਿੰਘ ਆ, ਕਾਂਗਰਸ ਦੇ ਜਲੰਧਰ ਦੇ ਅਸੀਂ ਦਫ਼ਤਰ ਦੇ ਗੇਟ ਦੇ ਬਾਹਰ ਖੜੇ ਆ। ਮਤਲਬ ਲੱਖ ਲਾਹਨਤਾਂ ਪਾਉਣ ਆਏ ਇਹਨਾਂ ਨੂੰ ਸਾਰਿਆਂ ਨੂੰ ਕਿ ਯਾਰ ਐਡੇ ਤੁਸੀਂ ਗਏ ਗੁਜਰੇ, ਉਹ ਐਡੀ ਤੁਹਾਨੂੰ ਕੁਰਸੀਆਂ ਦਾ ਲਾਲਚ ਆ, ਐਡੀਆਂ ਤੁਹਾਨੂੰ ਸਰਕਾਰਾਂ ਦਾ ਲਾਲਚ ਆ ਵੀ ਤੁਸੀਂ ਗੁਰੂ ਦੇ ਨਾਂ ਤੇ ਵੀ ਨਹੀਂ ਟਲੇ। ਪ੍ਰਗਟ ਸਿੰਘ ਕੀ ਕਹਿ ਰਿਹਾ ਪਰਸੋਂ ਵਿਧਾਨ ਸਭਾ ਦੇ ਵਿੱਚ ਕਿ ਪਿਛਲੀ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕਰਦੀ ਰਹੀ। ਕਹਿੰਦੇ ਸਾਡੇ ਵਿੱਚੋਂ ਇੱਕ ਧੜਾ ਇਹ ਕਹਿੰਦਾ ਸੀ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਸ ਮਸਲੇ ਨੂੰ ਨਿਬੇੜੋ ਨਾ, ਲੰਬਾ ਖਿੱਚੋ, ਮਤਲਬ ਸਿਆਸਤ ਕਰੋ, ਸਿਰਫ ਇੱਕ ਪਾਰਟੀ ਨੂੰ ਬਦਨਾਮ ਕਰਨ ਲਈ। ਮਤਲਬ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਕੋਈ ਮੁੱਦਾ ਨਹੀਂ, ਇਹ ਕੋਈ ਮੈਟਰ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੋਸ਼ੀ ਫੜਨੇ ਆ, ਇਹ ਕੋਈ ਮਨ 'ਚ ਜਜ਼ਬਾ ਨਹੀਂ ਕਿ ਅਸੀਂ ਕਿਸੇ ਨੂੰ ਸਜ਼ਾਵਾਂ ਦੇਣੀਆਂ। ਪਹਿਲਾਂ ਕੇਸ ਸੀਬੀਆਈ ਦੀ ਮੰਗ ਕੀਤੀ, ਫਿਰ ਸੀਬੀਆਈ ਤੋਂ ਵਾਪਸ ਲੈ ਲਿਆ, ਫਿਰ ਉਹਦਾ ਵੀ ਕੱਖ ਨਹੀਂ ਕੀਤਾ, ਫਿਰ ਸਿਆਸਤ ਕਰਦੇ ਰਹੇ, ਲੰਬਾ ਖਿੱਚਦੇ ਰਹੇ। ਪ੍ਰਗਟ ਸਿੰਘ ਜੀ, ਸਿਰ ਤੇ ਦਸਤਾਰ ਸਜਾਈ ਆ ਤੁਸੀਂ, ਹਾਕੀ ਦੀ ਟੀਮ ਦੇ ਕਪਤਾਨ ਰਹੇ ਹੋ, ਮੇਰੀ ਬੇਨਤੀ ਆ ਨਾ ਦੱਸੋ ਹੁਣ ਉਹ ਕਿਹੜੀਆਂ ਕਾਲੀਆਂ ਭੇਡਾਂ ਤੁਹਾਡੇ ਵਿੱਚ, ਉਹ ਕਿਹੜੇ ਲੋਕ ਸੀ ਜਿਹੜੇ ਦਾੜੀਆਂ ਰੱਖ ਕੇ ਪੱਗਾਂ ਸਿਰਾਂ ਤੇ ਬੰਨ ਕੇ ਗੁਰੂ ਦੇ ਨਾਂ ਤੇ ਬੇਅਦਬੀ ਕਰ ਰਹੇ ਸੀ, ਕਿਹੜੇ ਲੋਕ ਸੀ ਉਹ? ਉਹ ਕਿਹੜੀਆਂ ਲੀਰਾਂ ਸੀ ਕਾਂਗਰਸ ਦੀਆਂ ਜਿਹੜੀਆਂ ਗੁਰੂ ਦੇ ਨਾਂ ਤੇ ਪੰਜ ਸਾਲ ਬੇਅਦਬੀ ਕਰਦੇ ਰਹੇ, ਆ ਸਾਢੇ ਤਿੰਨ ਸਾਲ ਹੁਣ ਝਾੜੂ ਵਾਲੇ ਹੋ ਗਏ ਕਰਦਿਆਂ ਨੂੰ। ਮਤਲਬ ਇਹ ਇਹਨਾਂ ਦੇ ਯਾਰ ਖੂਨ ਅੰਦਰ, ਇਹ ਰੱਬ ਨੂੰ ਨਹੀਂ ਮੰਨਦੇ, ਇਹ ਗੁਰੂ ਨੂੰ ਨਹੀਂ ਮੰਨਦੇ, ਇਹਨਾਂ ਦੀ ਲਾਲਚਾਂ ਲਈ ਇਹ ਆਪਣੇ ਮਾਪਿਓ ਨੂੰ ਵੇਚ ਦੇਣ। ਐਡੀ ਮੈਂ ਕਹਿੰਦਾ ਲੀਰਾਂ ਦੀ ਜਮਾਤ ਹੈ ਇਹ ਕਾਂਗਰਸ, ਜਿੰਨੀਆਂ ਲਾਹਣਤਾਂ ਇਹਨਾਂ ਨੂੰ ਪਾਈਆਂ ਜਾਣ ਉਨੀਆਂ ਥੋੜੀਆਂ।
ਝਿੰਜਰ ਨੇ ਕਿਹਾ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜੋ ਪਹਿਲਾਂ ਉੱਨੀ ਸੌ ਚੁਰਾਸੀ ਵਿੱਚ, ਫਿਰ ਉੱਨੀ ਸੌ ਬਾਨਵੇਂ ਵਿੱਚ, ਫਿਰ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡਦੀ ਰਹੀ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵਿਸ਼ੇਸ਼ ਸੁਨੇਹਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਸਥਾਨ ਨੂੰ ਦੁਬਾਰਾ ਖੋਲ੍ਹਣਾ ਚਾਹੀਦਾ ਹੈ, ਜੋ ਲੰਬੇ ਸਮੇਂ ਤੋਂ ਬੰਦ ਪਿਆ ਹੈ। ਜਥੇਦਾਰ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਪਾਕਿਸਤਾਨੀ ਸਰਕਾਰ ਨਾਲ ਗੱਲ ਕਰਕੇ ਇਸ ਮਸਲੇ ਦਾ ਹੱਲ ਕਰਨ।
ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਲਾਹੌਰ ਵਿੱਚ ਜਿੱਥੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਸਥਾਨ ਪਿਛਲੇ ਕਾਫੀ ਸਮੇਂ ਤੋਂ ਬੰਦ ਪਿਆ ਹੈ। ਭਾਰਤ ਸਰਕਾਰ ਨੂੰ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਇਸ ਸਥਾਨ ਨੂੰ ਖੁਲਵਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਾਕਿਸਤਾਨ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਇਹ ਸਥਾਨ ਖੋਲ੍ਹਣਾ ਚਾਹੀਦਾ ਹੈ, ਕਿਉਂਕਿ ਇਸ ਸਥਾਨ ਤੇ ਭਾਈ ਤਾਰੂ ਸਿੰਘ ਨੇ ਆਪਣੀ ਸ਼ਹਾਦਤ ਦਿੱਤੀ ਸੀ ਅਤੇ ਵਿਸ਼ਵ ਭਰ ਵਿੱਚ ਸੰਗਤ ਇਸ ਸਥਾਨ ਤੇ ਨਤਮਸਤਕ ਹੋਣਾ ਚਾਹੁੰਦੀ ਹੈ। ਸਿੱਖ ਕੌਮ ਦੇ ਮਹਾਨ ਸ਼ਹੀਦ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਇਸ ਸੰਬੰਧ ਵਿੱਚ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਗੁਰਬਾਣੀ ਕੀਰਤਨ ਕੀਤਾ।
ਅੱਜ ਦੀ ਨੌਜਵਾਨੀ ਨੂੰ ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਪ੍ਰੇਰਣਾ ਲੈ ਕੇ ਆਪਣੇ ਆਪ ਨੂੰ ਸਿੱਖ ਅਤੇ ਸਰਦਾਰ ਅਖਵਾਉਣ ਦੇ ਵਿੱਚ ਫਕਰ ਮਹਿਸੂਸ ਕਰਨਾ ਚਾਹੀਦਾ ਹੈ, ਕਿਉਂਕਿ ਸਾਡਾ ਇਤਿਹਾਸ ਸ਼ਾਨਾ ਮਤਾ ਹੈ। ਇੱਥੇ ਨਾਲ ਹੀ ਮੈਂ ਬੇਨਤੀ ਕਰਾਂ, ਅਸੀਂ ਜਦੋਂ ਅਕਤੂਬਰ ਮਹੀਨੇ ਦੇ ਵਿੱਚ ਲਾਹੌਰ ਗਏ ਸੀ ਤਾਂ ਜਿੱਥੇ ਗੁਰਦੁਆਰਾ ਸਿੰਘ ਸਿੰਘਣੀਆਂ ਹੈ, ਉਸ ਦੇ ਨਾਲ ਹੀ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਅਸਥਾਨ ਹੈ, ਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹ ਸ਼ਹੀਦੀ ਅਸਥਾਨ ਬੰਦ ਹੈ। ਉੱਥੇ ਬਹੁਤ ਜ਼ਿਆਦਾ ਘਾਹ ਫੂਸ ਹੈ। ਭਾਰਤ ਸਰਕਾਰ ਨੂੰ ਪਾਕਿਸਤਾਨ ਸਰਕਾਰ ਦੇ ਨਾਲ ਗੱਲ ਕਰਕੇ ਇਸ ਮਹਾਨ ਸ਼ਹੀਦ ਦੇ ਅਸਥਾਨ ਨੂੰ ਸੰਗਤਾਂ ਦੇ ਦਰਸ਼ਨ ਦਿਦਾਰਿਆਂ ਦੇ ਵਾਸਤੇ ਖੁਲਵਾਉਣਾ ਚਾਹੀਦਾ ਹੈ ਔਰ ਉੱਥੇ ਜਿਵੇਂ ਦੂਜੇ ਗੁਰਦੁਆਰਿਆਂ ਦੇ ਵਿੱਚ ਮਰਿਆਦਾ ਹੈ, ਉਸ ਮਰਿਆਦਾ ਨੂੰ ਬਹਾਲ ਕਰਾਉਂਦਿਆਂ ਉੱਥੇ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਪਾਕਿਸਤਾਨ ਦੀ ਸਰਕਾਰ ਨੂੰ ਵੀ ਸਿੱਖ ਕੌਮ ਦੇ ਇਸ ਮਹਾਨ ਸ਼ਹੀਦ ਦੇ ਸ਼ਹੀਦੀ ਅਸਥਾਨ ਦੀ ਕਦਰ ਕਰਦਿਆਂ ਹੋਇਆਂ ਇਸ ਅਸਥਾਨ ਦੀ ਪਵਿੱਤਰਤਾ ਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਭਾਈ ਤਾਰੂ ਸਿੰਘ ਦੀ ਸ਼ਹਾਦਤ ਨੇ ਸਿੱਖ ਕੌਮ ਦੇ ਅੰਦਰ ਇੱਕ ਨਵਾਂ ਜੋਸ਼ ਭਰਿਆ। ਉਹਦੇ ਤੋਂ ਬਾਅਦ ਸਿੱਖ ਜਵਾਨੀ ਦੇ ਅੰਦਰ ਚੜ੍ਹਦੀ ਕਲਾ ਦੇ ਹੋਰ ਬੋਲ ਬਾਲੇ ਹੋਏ ਅਤੇ ਉਹਨਾਂ ਨੇ ਉਸ ਜ਼ੁਲਮੀ ਹਕੂਮਤ ਨੂੰ ਲਾਹੌਰ ਦੀ ਧਰਤੀ ਤੋਂ ਬਿਲਕੁਲ ਨੇਸਤੋ ਨਾਬੂਦ ਕਰ ਦਿੱਤਾ ਸੀ। ਅੱਜ ਦੇ ਦਿਨ ਭਾਈ ਤਾਰੂ ਸਿੰਘ ਦੀ ਸ਼ਹਾਦਤ ਤੇ ਅਸੀਂ ਇਸ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹੋਏ ਗੁਰੂ ਅੱਗੇ ਅਰਦਾਸ ਕਰਦੇ ਹਾਂ। ਅੱਜ ਅਸੀਂ ਸਾਰੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਸੇਧ ਲੈ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲੀਏ ਜੀ।
ਜਥੇਦਾਰ ਨੇ ਕਿਹਾ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਨੇ ਗੁਰੂ ਸਾਹਿਬਾਨ ਵੱਲੋਂ ਦਰਸਾਏ ਗਏ ਮਾਰਗ ਤੇ ਚੱਲਦਿਆਂ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦਾ ਜੀਵਨ ਸਾਡੇ ਲਈ ਪ੍ਰੇਰਨਾ ਸਰੋਤ ਹੈ। ਉਹਨਾਂ ਨੌਜਵਾਨਾਂ ਨੂੰ ਕਿਹਾ ਕਿ ਉਹ ਸ਼ਹੀਦ ਭਾਈ ਤਾਰੂ ਸਿੰਘ ਦੇ ਜੀਵਨ ਤੋਂ ਸੇਧ ਲੈਣ। ਪੰਜਾਬ ਦੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਹੈ। ਔਜਲਾ ਨੇ ਦਰਬਾਰ ਸਾਹਿਬ ਦੀ ਸੁਰੱਖਿਆ ਦੇ ਲਈ ਕੇਂਦਰੀ ਸੁਰੱਖਿਆ ਬਲਾਂ ਦੀ ਤੈਨਾਤੀ ਦੀ ਮੰਗ ਕੀਤੀ ਹੈ ਅਤੇ ਇਸ ਸੰਬੰਧੀ ਗੰਭੀਰ ਕਾਰਵਾਈ ਕਰਨ ਦੀ ਬੇਨਤੀ ਕੀਤੀ ਹੈ।
ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਮਿਲ ਰਹੀਆਂ ਨੇ। ਕਈ ਧਮਕੀਆਂ ਭਰੇ ਈਮੇਲ ਮਿਲ ਰਹੇ ਨੇ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਾਤਾਰ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ, ਜਿਸ ਕਰਕੇ ਬੀਐਸਐਫ ਵੱਲੋਂ ਲਗਾਤਾਰ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੌਰਾਨ ਪੰਜਾਬ ਪੁਲਿਸ ਵੀ ਸਰਚ ਮੁਹਿੰਮ ਚਲਾ ਰਹੀ ਹੈ। ਭਾਵੇਂ ਸਰਚ ਆਪਰੇਸ਼ਨ ਦੌਰਾਨ ਕੁਝ ਵੀ ਨਹੀਂ ਮਿਲਿਆ, ਪਰ ਲਗਾਤਾਰ ਧਮਕੀਆਂ ਮਿਲਣਾ ਚਿੰਤਾ ਦਾ ਵਿਸ਼ਾ ਹੈ। ਇਸ ਦਰਮਿਆਨ ਐਮਪੀ ਗੁਰਜੀਤ ਸਿੰਘ ਔਜਲਾ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ 'ਚ ਸੀਆਈਐਸਐਫ ਤਾਇਨਾਤ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨਾਲ ਇਹ ਵੀ ਕਿਹਾ ਕਿ ਦਰਬਾਰ ਸਾਹਿਬ ਵਿੱਚ ਐਡਵਾਂਸ ਬੰਬ ਡਿਟੈਕਸ਼ਨ ਸਿਸਟਮ ਲਗਾਇਆ ਜਾਵੇ।
ਸਾਂਝੀਵਾਲਤਾ ਦਾ ਪ੍ਰਤੀਕ ਹਰਿਮੰਦਰ ਸਾਹਿਬ, ਜਿੱਥੇ ਕਿ ਸਮੁੱਚੀ ਮਾਨਵਤਾ ਆਸਥਾ ਰੱਖਦੀ ਹੈ, ਪਿਛਲੇ ਦਿਨਾਂ ਤੋਂ ਦੂਜੀ ਵਾਰ ਉਹਨਾਂ ਨੂੰ ਉੱਥੇ ਗੁਰੂ ਘਰ ਦੇ ਵਿੱਚ ਆਰਡੀਐਕਸ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ, ਕੁਝ ਜਿਹੜੇ ਮਾਨਵਤਾ ਤੋਂ ਦੂਰ ਨੇ, ਜਿਹੜੇ ਮਨੁੱਖਤਾ ਤੋਂ ਦੂਰ ਨੇ, ਉਹਨਾਂ ਲੋਕਾਂ ਵੱਲੋਂ ਮਿਲ ਰਹੀਆਂ ਨੇ। ਸੋ ਇਹ ਬਹੁਤ ਕੋਝੀ ਹਰਕਤ ਹੈ। ਮੈਂ ਬਹੁਤ ਨਿੰਦਿਆ ਕਰਦਾ ਇਸ ਗੱਲ ਦੀ। ਉਹ ਜਗ੍ਹਾ ਜਿੱਥੇ ਮਨੁੱਖਤਾ ਨੂੰ ਆ ਕੇ ਸ਼ਾਂਤੀ ਮਿਲਦੀ ਹੈ, ਜਿਹਦੇ ਚਾਰ ਦਰਵਾਜ਼ੇ ਹਰ ਇੱਕ ਦੇ ਭਲੇ ਦੀ ਅਰਦਾਸ ਕਰਨ ਦੀ ਸਾਨੂੰ ਪ੍ਰੇਰਣਾ ਦਿੰਦੇ ਨੇ, ਜਿੱਥੇ ਨਿਉ ਕੇ ਚੱਲਣ ਦੀ ਸਾਨੂੰ ਪ੍ਰੇਰਣਾ ਮਿਲਦੀ ਹੈ, ਔਰ ਉੱਥੋਂ ਦੀ ਜਿਹੜਾ ਧਾਰਮਿਕ ਵਾਤਾਵਰਨ, ਜਿਹੜਾ ਮਨੁੱਖਤਾ ਦੇ ਲਾਗੇ ਦਾ ਵਾਤਾਵਰਨ ਹੈ, ਉਹਦੀ ਜਿਹੜੀ ਉਪਾਸਨਾ ਹੈ ਉਹ ਸਾਰੀ ਦੁਨੀਆ ਦੇ ਵਿੱਚ ਹੁੰਦੀ ਹੈ। ਸੋ ਬੜੇ ਦੁੱਖ ਦੀ ਗੱਲ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਇਮੀਡੀਏਟ ਤੁਰੰਤ ਪੰਜਾਬ ਸਰਕਾਰ ਆਪਣੇ ਲੈਵਲ ਤੇ ਔਰ ਇੰਡੀਆ ਗਵਰਨਮੈਂਟ ਦੇ ਧਿਆਨ 'ਚ ਲਿਆ ਕੇ, ਖਾਸ ਕਰ ਜਿਹੜੇ ਹੋਮ ਮਿਨਿਸਟਰ ਨੇ, ਤੁਰੰਤ ਜਿੱਥੇ ਵੀ ਸ਼ਰਾਰਤੀ ਅਨਸਰ ਬੈਠੇ ਨੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਔਰ ਸਭਨਾਂ ਨੂੰ ਬੇਨਤੀ ਹੈ ਕਿ ਧੀਰਜ ਬਣਾ ਕੇ ਰੱਖਣਾ ਹੈ। ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਪ੍ਰਮਾਤਮਾ ਦੀ ਮਿਹਰ ਰਵੇ, ਕੁਝ ਵੀ ਇੱਥੇ ਨਾ ਹੋਵੇ, ਇਸ ਗੱਲ ਦੀ ਅਰਦਾਸ ਆਪਾਂ ਸਾਰਿਆਂ ਕਰਨੀ ਹੈ। ਮੈਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ।
ਦੱਸ ਦਈਏ ਕਿ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਹੀ ਸੰਸਦ ਮੈਂਬਰ ਹਨ। ਇਸ ਲਈ ਉਹਨਾਂ ਵੱਲੋਂ ਕੇਂਦਰੀ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਕੇਂਦਰੀ ਬਲਾਂ ਦੀ ਤਾਇਨਾਤੀ ਸ੍ਰੀ ਦਰਬਾਰ ਸਾਹਿਬ ਵਿੱਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਭਾਜਪਾ ਆਗੂ ਜੈਇੰਦਰ ਕੌਰ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਤਿੱਖੇ ਸਵਾਲ ਕੀਤੇ ਨੇ। ਅਮਰੀਕਾ 'ਚ ਬਾਲ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਗੁਰਜੀਤ ਮੱਲੀ ਦੀਆਂ ਤਸਵੀਰਾਂ ਨੇ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ ਹੈ। ਇਹਨਾਂ ਤਸਵੀਰਾਂ 'ਚ ਮੱਲੀ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਤੇ ਹੋਰਨਾਂ ਆਪ ਲੀਡਰਾਂ ਨਾਲ ਖੜ੍ਹਾ ਨਜ਼ਰ ਆ ਰਿਹਾ ਹੈ। ਜੈਇੰਦਰ ਕੌਰ ਨੇ ਕਿਹਾ ਹੈ ਕਿ ਅਸੀਂ ਭਗਵੰਤ ਮਾਨ ਤੋਂ ਸਪਸ਼ਟੀਕਰਨ ਮੰਗਦੇ ਹਾਂ ਕਿ ਉਹਨਾਂ ਦੇ ਪਰਿਵਾਰ ਦਾ ਐਨ ਆਰ I Gurjeet ਮੱਲੀ ਨਾਲ ਕੀ ਸੰਬੰਧ ਹੈ। ਅਮਰੀਕਾ ਵਿੱਚ ਬਾਲ ਜਿਨਸੀ ਸ਼ੋਸ਼ਣ ਦੋਸ਼ਾਂ ਤਹਿਤ ਗ੍ਰਿਫਤਾਰ ਵਿਅਕਤੀ ਦੀਆਂ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਤੇ ਹੋਰਨਾਂ ਲੀਡਰਾਂ ਨਾਲ ਸਾਂਝੀਆਂ ਕਰਕੇ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਇਸੇ ਚੱਲਦੇ ਬੀਜੇਪੀ ਮਹਿਲਾ ਮੋਰਚਾ ਪ੍ਰਧਾਨ ਜੈਇੰਦਰ ਕੌਰ ਨੇ ਪੰਜਾਬ ਸਰਕਾਰ ਤੇ ਤਿੱਖੇ ਹਮਲੇ ਕਰਦੇ ਹੋਏ ਇਹਨਾਂ ਤਸਵੀਰਾਂ ਤੇ ਸਪਸ਼ਟੀਕਰਨ ਮੰਗਿਆ। ਉਹਨਾਂ ਕਿਹਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਵਿਗੜ ਗਈ ਹੈ। ਉਹਨਾਂ ਕਿਹਾ ਕਿ ਨਾਬਾਲਗ ਨਾਲ ਉਸਦੇ ਦੋ ਵਾਕਫ ਵਿਅਕਤੀਆਂ ਨੇ ਪਹਿਲਾਂ ਲੁਧਿਆਣਾ 'ਚ ਜਬਰ ਜਨਾਹ ਕੀਤਾ ਤੇ ਬਾਅਦ ਵਿੱਚ ਅੰਮ੍ਰਿਤਸਰ ਦੇ ਇੱਕ ਹੋਟਲ ਵਿੱਚ ਹਵਸ ਦਾ ਸ਼ਿਕਾਰ ਬਣਾਇਆ। ਇਸੇ ਦੌਰਾਨ ਪ੍ਰੈਸ ਕਾਨਫਰੰਸ ਵਿੱਚ ਜੈਇੰਦਰ ਕੌਰ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਵਿੱਚ ਐਨਆਰਆਈ ਗੁਰਜੀਤ ਮੱਲੀ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਤੇ ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰਾਂ ਨਾਲ ਖੜ੍ਹਾ ਨਜ਼ਰ ਆ ਰਿਹਾ ਹੈ।
ਕੱਲ ਇੱਕ ਚੌਦਾਂ ਸਾਲ ਦੀ ਕੁੜੀ ਜਿਹਦੇ ਨਾਲ ਚਾਰ ਦਿਨ ਬਲਾਤਕਾਰ ਹੋਇਆ। ਸ਼ੁਰੂ ਹੋਇਆ ਲੁਧਿਆਣੇ, ਦੋ ਦਿਨ ਉੱਥੇ ਉਹਨੂੰ ਕੁੱਟਮਾਰ ਕੀਤੀ, ਉਹਦਾ ਬਲਤ ਬਲਾਤਕਾਰ ਹੋਇਆ ਉਹਦੇ ਨਾਲ। ਫਿਰ ਟ੍ਰੇਨ 'ਚ ਬਿਠਾ ਕੇ ਅੰਮ੍ਰਿਤਸਰ ਲਿਆਏ ਔਰ ਅੰਮ੍ਰਿਤਸਰ ਆ ਕੇ ਦੋ ਦਿਨ ਇੱਥੇ ਕਿਸੇ ਹੋਟਲ 'ਚ ਰੱਖ ਕੇ ਉਹੀ ਕੰਮ ਕੀਤਾ। ਇਹ ਤਾਂ ਰੱਬ ਜਾਣਦਾ ਹੈ ਕੁੜੀ ਵਿਚਾਰੀ ਕਿਵੇਂ ਘਰ ਪਹੁੰਚੀ ਹੈ ਔਰ ਉਹਨਾਂ ਦੇ ਮਾਪੇ ਨੇ ਜਾ ਕੇ ਰਿਪੋਰਟ ਲਿਖਾਈ ਹੈ ਲੁਧਿਆਣੇ ਥਾਣੇ ਵਿੱਚ। ਉਹ ਬੰਦੇ ਅਜੇ ਤੱਕ ਫਰਾਰ ਨੇ। ਜੇ ਤੁਹਾਨੂੰ ਕੋਈ ਲੱਭਣਾ ਹੁੰਦਾ ਹੈ ਨਾ, ਦੋ ਮਿੰਟਾਂ 'ਚ ਲੱਭ ਲੈਂਦੇ ਹੋ ਤੁਸੀਂ। ਹੁਣ ਜਿਹੜੇ ਸਾਡੇ ਬਜ਼ੁਰਗ ਗੁਜ਼ਰੇ ਨੇ, ਫੌਜਾ ਸਿੰਘ ਜੀ, ਉਹਨਾਂ 'ਚ ਐਕਸੀਡੈਂਟ ਹੋਇਆ ਸੀਗਾ। ਇੱਕ ਦਿਨ 'ਚ ਉਹ ਬੰਦਾ ਫੜਿਆ ਗਿਆ ਸੀਗਾ ਜਿਹੜਾ ਗੱਡੀ ਮਾਰ ਕੇ ਭੱਜ ਗਿਆ ਸੀਗਾ। ਤਾਂ ਜਦੋਂ ਪੁਲਿਸ ਕੁਝ ਕਰਨਾ ਚਾਹੁੰਦੀ ਹੈ ਨਾ, ਦੋ ਮਿੰਟ 'ਚ ਕਰ ਸਕਦੀ ਹੈ। ਹੁਣ ਇੱਕ ਹੋਰ ਵੱਡਾ ਸਵਾਲ ਹੈ, ਐਨ ਆਰ I Gurjeet ਮੱਲੀ, ਇਹ ਇੱਥੇ ਆਏ ਨੇ ਪਹਿਲਾਂ ਪੰਜਾਬ 'ਚ ਕਈ ਵਾਰੀ ਔਰ ਸਾਰੇ ਭਗਵੰਤ ਮਾਨ ਦੇ ਫੈਮਿਲੀ ਨੂੰ ਮਿਲੇ ਨੇ ਤੇ ਸਪੀਕਰ ਕੁਲਤਾਰ ਸੰਧਵਾਂ ਨੂੰ ਮਿਲੇ ਨੇ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਨੂੰ ਮਿਲੇ ਨੇ ਔਰ ਹੋਰ ਵੀ ਕਾਫੀ ਲੋਕਾਂ ਨੂੰ ਮਿਲੇ ਨੇ, ਭਗਵੰਤ ਮਾਨ ਜੀ ਨੂੰ ਵੀ ਮਿਲੇ ਨੇ।
ਤੁਹਾਨੂੰ ਦੱਸ ਦਈਏ ਕਿ ਇਹੀ ਤਸਵੀਰਾਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਸਾਂਝੀਆਂ ਕਰਕੇ ਪੰਜਾਬ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਸਨ। ਹੁਣ ਇਹੀ ਤਸਵੀਰਾਂ ਪੰਜਾਬ ਸਰਕਾਰ ਖਿਲਾਫ ਵਿਰੋਧੀਆਂ ਲਈ ਮੌਕਾ ਬਣ ਗਈਆਂ ਹਨ। ਪੰਜਾਬ ਸਰਕਾਰ ਨੇ ਵੱਡਾ ਕਦਮ ਚੁੱਕਿਆ ਹੈ। ਸੂਬੇ ਭਰ ਵਿੱਚ ਜਨਤਕ ਥਾਵਾਂ ਤੇ ਭੀਖ ਮੰਗਣ ਵਾਲੇ ਬੱਚਿਆਂ ਦਾ ਹੁਣ ਡੀਐਨਏ ਟੈਸਟ ਕਰਵਾਇਆ ਜਾਵੇਗਾ। ਮਹਿਲਾ ਤੇ ਬਾਲ ਕਲਿਆਣ ਵਿਭਾਗ ਵੱਲੋਂ ਸੂਬੇ ਦੇ ਸਾਰੇ ਡੀਸੀਆਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ। ਪ੍ਰੋਜੈਕਟ ਜੀਵਨ ਜੋਤ ਨੂੰ ਲਾਗੂ ਕਰਨ ਲਈ ਕਿਹਾ ਗਿਆ ਹੈ। ਬਾਲ ਕਮਿਸ਼ਨ ਪੰਜਾਬ ਦੀ ਉਪ ਪ੍ਰਧਾਨ ਗੁੰਜੀਤ ਰੁਚੀ ਬਾਵਾ ਨੇ ਦੱਸਿਆ ਕਿ ਪੰਜਾਬ ਸਰਕਾਰ ਉਹਨਾਂ ਬੱਚਿਆਂ ਨੂੰ ਜੀਵਨ 'ਚ ਮੁੱਖ ਧਾਰਾ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਸੂਬੇ ਭਰ ਵਿੱਚ ਜਨਤਕ ਥਾਵਾਂ, red light point, bus stand, railway station, multiplex, ਬਾਜ਼ਾਰਾਂ ਤੇ ਹੋਰ ਥਾਵਾਂ ਤੇ ਭੀਖ ਮੰਗਣ ਵਾਲੇ ਬੱਚਿਆਂ ਦਾ ਹੁਣ ਡੀਐਨਏ ਟੈਸਟ ਕਰਵਾਇਆ ਜਾਵੇਗਾ। ਬਾਲ ਕਮਿਸ਼ਨ ਦੀ ਉਪ ਪ੍ਰਧਾਨ ਗੁੰਜੀਤ ਰੁਚੀ ਬਾਵਾ ਨੇ ਕਿਹਾ ਕਿ ਡੀਐਨਏ ਪ੍ਰੋਜੈਕਟ ਸਮਾਈਲ ਦਾ ਹਿੱਸਾ ਹੈ ਅਤੇ ਭਿਖਾਰੀਆਂ ਵਿਰੁੱਧ F I R case project Jeevan Jot ਦਾ ਹਿੱਸਾ ਹੈ, ਜਿਸ ਤਹਿਤ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕੰਮ ਕਰ ਰਹੀਆਂ ਨੇ। ਉਹਨਾਂ ਕਿਹਾ ਕਿ ਪ੍ਰੋਜੈਕਟ ਸਮਾਈਲ ਕੇਂਦਰ ਸਰਕਾਰ ਦੀ ਇੱਕ ਯੋਜਨਾ ਹੈ ਤੇ ਪੰਜਾਬ ਨੇ ਵੀ ਇਸ ਨੂੰ ਅਪਣਾਇਆ ਹੈ, ਜਿਸ ਤਹਿਤ ਹੁਣ ਬੱਚਿਆਂ ਦੀ ਪਛਾਣ ਕੀਤੀ ਜਾਵੇਗੀ ਤੇ ਬੱਚਿਆਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣਗੇ। ਬਾਲ ਕਮਿਸ਼ਨ ਨੇ ਕਿਹਾ ਕਿ ਡੀਐਨਏ ਟੈਸਟ ਕਰਵਾ ਕੇ ਸਰਕਾਰ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਣ ਵਾਲੇ ਗਰੋਹਾਂ ਤੇ ਸ਼ਿਕੰਜਾ ਕੱਸੇਗੀ।
ਅ, ਜਿਹੜਾ ਡੀਐਨਏ ਵਾਲਾ ਪ੍ਰੋਜੈਕਟ ਹੈ, ਉਹ ਹੈਗਾ ਹੈ ਪ੍ਰੋਜੈਕਟ ਸਮਾਈਲ। ਜਿਹੜਾ ਬੈਗਰਸ ਦੇ ਉੱਪਰ ਐਫ ਆਈ ਆਰ ਕਰਨ ਵਾਲਾ ਉਹ ਪ੍ਰੋਜੈਕਟ, ਬੈਗਰਸ ਦੇ ਉੱਪਰ ਜਿਹੜਾ ਪ੍ਰੋਜੈਕਟ ਹੈ, ਉਹ ਜੀਵਨ ਜੋਤ ਪ੍ਰੋਜੈਕਟ ਹੈ ਤੇ ਅ, ਦੋਨੋਂ ਵੱਖ-ਵੱਖ ਪ੍ਰੋਜੈਕਟਸ ਨੇ। ਡੀਐਨਏ ਦੀ ਅ, ਇਸ ਕਰਕੇ ਅ, ਜ਼ਰੂਰਤ ਹੁੰਦੀ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਸਾਨੂੰ ਇੰਟਰਸੈਕਸ਼ਨਸ ਦੇ ਉੱਪਰ ਜਾਂ ਮਾਲਸ ਦੇ ਬਾਹਰ ਦੇਖਦੇ ਹਾਂ ਜਾਂ ਕਿਸੇ ਸ਼ਾਪਸ ਦੇ ਬਾਹਰ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਐਡਲਟ ਨੇ ਛੋਟੇ ਬੱਚੇ ਨੂੰ ਫੜਿਆ ਹੁੰਦਾ ਹੈ ਜਾਂ ਕਿਸੇ ਛੋਟੇ ਬੱਚੇ ਨੇ ਹੀ ਆਪਣੇ ਸਿਬਲਿੰਗ ਨੇ ਜਾਂ ਆਪਣੇ ਛੋਟੇ ਬੱਚੇ ਨੂੰ ਅੱਗੇ ਫੜਿਆ ਹੁੰਦਾ ਹੈ ਤੇ ਉਸ ਦੇ ਨਾਲ ਸਾਨੂੰ ਇੱਕ ਸਾਡੇ ਵਿੱਚ ਕੁਐਰੀ ਹੁੰਦੀ ਹੈ ਕਿ ਪਤਾ ਨਹੀਂ ਹੈ ਬੱਚਾ ਇਹਨਾਂ ਦਾ ਹੈਗਾ ਹੈ ਜਾਂ ਨਹੀਂ ਹੈ, ਤੇ ਇਸ ਨੂੰ ਦੇਖਦੇ ਹੋਏ ਕਮਿਸ਼ਨ ਨੇ, ਪੰਜਾਬ ਕਮਿਸ਼ਨ ਨੇ ਵੀ ਇਸ ਦੇ ਉੱਪਰ ਕੰਮ ਕੀਤਾ। ਸੈਂਟਰਲ ਸਕੀਮਸ ਆਲਰੇਡੀ ਇਹਦੇ ਉੱਪਰ ਚੱਲ ਰਹੀ ਸੀ ਤੇ ਪ੍ਰੋਜੈਕਟ ਸਮਾਈਲ ਹੈ, ਉਹ ਸੈਂਟਰਲ ਸਕੀਮ ਹੈ ਜਿਹੜੀ ਕਿ ਹਰ ਸਟੇਟਸ ਨੇ ਅਡਾਪਟ ਕਰਨੀ ਹੀ ਹੈ। ਪੰਜਾਬ ਸਰਕਾਰ ਨੇ ਇਹਨੂੰ ਸੈਂਸਿਟਿਵਲੀ ਲਿੱਤਾ ਹੈ, ਕਿਉਂਕਿ ਤੁਸੀਂ ਇਹ ਵੀ ਨੋਟ ਕੀਤਾ ਹੋਏਗਾ ਕਿ ਪੰਜਾਬ ਦੇ ਆਪਣੇ ਬੱਚੇ ਭੀਖ ਨਹੀਂ ਮੰਗਦੇ। ਬਹੁਤ ਹੀ ਰੇਅਰ ਕੇਸ ਹੋਏਗਾ ਕਿ ਬਜ਼ੁਰਗ ਕੋਈ ਮਾਤਾ ਬੈਠੀ ਹੋਏਗੀ ਜਿਹਦੇ ਆਸ-ਪਾਸ ਕੋਈ ਲਾਈਵਲੀਹੁੱਡ ਦਾ ਕੋਈ ਜ਼ਰੀਆ ਨਹੀਂ ਹੋਏਗਾ, ਉਹ ਮੰਗ ਸਕਦੀ ਹੈ, ਬਟ ਪੰਜਾਬ ਦੇ ਬੱਚਿਆਂ ਨੂੰ ਨਹੀਂ ਅਸੀਂ ਦੇਖਦੇ ਹੁੰਦੇ ਕਿ ਅਸੀਂ ਰੋਡਸ ਦੇ ਉੱਪਰ ਦੇਖਿਆ ਜਾਏ। These are all migrants. ਹੁਣ ਸਟੇਟਸ ਦਾ ਮਾਈਗ੍ਰੈਂਟਸ ਦੇ ਨਾਲ ਇਹ ਵੀ ਰਹਿੰਦਾ ਕਿ ਸਟੇਟਸ ਨੂੰ ਅਸੀਂ ਮਨਾ ਨਹੀਂ ਕਰ ਸਕਦੇ ਕਿ ਮਾਈਗ੍ਰੈਂਟਸ ਇੱਥੇ ਆ ਕੇ ਰਹਿਣ, ਬਟ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਚਾਈਲਡ ਰਾਈਟਸ ਅਗਰ ਵਾਇਲੇਟ ਹੁੰਦੇ ਦੇਖਦੇ ਹਾਂ, ਉਹਨਾਂ ਦੀ ਪ੍ਰੋਟੈਕਸ਼ਨ ਅਗਰ ਦੇਖਦੇ ਹਾਂ ਕਿ ਉਹਨਾਂ ਦੀ ਪ੍ਰੋਟੈਕਸ਼ਨ ਸਾਡੀ ਖਤਰੇ ਦੇ ਵਿੱਚ ਹੈ ਜਾਂ ਕੋਈ ਸਿਕਿਉਰਿਟੀ ਸਾਡਾ ਜਿਹੜਾ ਲੈਪਸ ਹੋ ਜਾਂਦੀ ਹੈ, ਬੱਚੇ ਜਿਹੜੇ ਬੈਗਰਸ ਹੁੰਦੇ ਕਿਉਂਕਿ ਉਹ ਰੋਡ ਸਾਈਡਸ ਦੇ ਉੱਪਰ ਬੈਠੇ ਹੁੰਦੇ ਆ, ਤੇ ਸਾਡੇ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਸ ਪ੍ਰੋਜੈਕਟ ਨੂੰ ਵੱਡੇ ਤੌਰ 'ਤੇ ਇਹਨੂੰ ਲਾਂਚ ਕੀਤਾ ਜਾਵੇ ਤੇ ਲੋਕਾਂ ਨੂੰ ਹੋਰ ਅਵੇਅਰ ਕੀਤਾ ਜਾਏ ਇਸ ਪ੍ਰੋਜੈਕਟ ਦੇ ਅੰਦਰ ਤਹਿਤ, ਤਾਂ ਕਿ ਉਸ ਬੱਚਿਆਂ ਦੀ ਰੀਹੈਬਿਲਿਟੇਸ਼ਨ ਹੋ ਸਕੇ। ਜਿਹੜੇ ਬੱਚੇ ਅਗਰ ਬਾਇਓਲੋਜੀਕਲ ਪੇਰੈਂਟਸ ਦੇ ਨਾਲ ਭੀਖ ਮੰਗ ਰਹੇ ਨੇ ਮੰਗ ਰਹੇ ਹਨ ਤੇ ਉਹਨਾਂ ਨੂੰ ਰੀਹੈਬਿਲਿਟੇਟ ਕਰਾ ਕੇ, ਉਹਨਾਂ ਦੀ ਕਾਉਂਸਲਿੰਗ ਕਰਾ ਕੇ ਉਹਨਾਂ ਨੂੰ ਇੱਕ ਲਾਈਵਲੀਹੁੱਡ ਔਰ ਐਂਟਰਪ੍ਰਾਈਜ਼ ਦੇ ਅੰਡਰ ਲਿੱਤਾ ਜਾਏ, ਤੇ ਜਿਹੜੇ ਬੱਚੇ ਬਾਇਓਲੋਜੀਕਲ ਨਹੀਂ ਹੈਗੇ, ਮਿਸਿੰਗ ਹੈ, ਤੇ ਉਹਨਾਂ ਦਾ ਟਰੈਕ ਕੀਤਾ ਜਾਏ, ਪਲੱਸ ਤੇ ਉਹ ਬੱਚਿਆਂ ਨੂੰ ਇੱਕ ਫੈਮਿਲੀ ਦੇ ਵਿੱਚ ਪਲੇਸ ਕਰਾਇਆ ਜਾਏ after adoption through official sites.
ਦੱਸਿਆ ਜਾ ਰਿਹਾ ਹੈ ਕਿ ਗੁਆਂਢੀ ਸੂਬਿਆਂ ਤੋਂ ਕੁਝ ਲੋਕ ਪੰਜਾਬ ਵਿੱਚ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਣ ਦਾ ਗਿਰੋਹ ਚਲਾ ਰਹੇ ਹਨ। ਇਸ ਲਈ ਸਾਰੇ ਜ਼ਿਲ੍ਹਿਆਂ ਦੇ ਡੀਸੀ ਨੂੰ ਹੁਕਮ ਜਾਰੀ ਕੀਤੇ ਗਏ ਹਨ ਕਿ ਉਹਨਾਂ ਬੱਚਿਆਂ ਦੇ ਡੀਐਨਏ ਟੈਸਟ ਲੈ ਕੇ ਉਹਨਾਂ ਦੇ ਅਸਲੀ ਮਾਪੇ ਦਾ ਪਤਾ ਲਗਾਇਆ ਜਾ ਸਕੇ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।